ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਸ਼ੇਅਰ ਮਾਰਕੀਟ ਨੂੰ ਦੇ ਵਿੱਚ ਟ੍ਰੇਡਿੰਗ ਕਰਦੇ ਹਾਂ, ਕੀ ਆਪਾਂ ਟਾਈਮ ਪਤਾ ਕਰ ਸਕਦੇ ਹਾਂ ਕਿ ਕਿਸ ਟਾਈਮ ਮੂਵ ਆਵੇਗਾ, ਮਤਲਬ ਕਿ ਆਪਾਂ ਮਾਰਕੀਟ ਨੂੰ ਟਾਈਮ ਕਰ ਸਕਦੇ ਹਾਂ। ਜੀ ਹਾਂ, ਆਪਾਂ ਮਾਰਕੀਟ ਨੂੰ ਟਾਈਮ ਕਰ ਸਕਦੇ ਹਾਂ, ਇਹ ਪੋਸੀਬਲ ਆ, ਠੀਕ ਆ। ਇਹਨਾਂ ਚੀਜ਼ਾਂ ਤੇ ਮੈਂ ਲਗਭਗ ਡੇਢ ਸਾਲ ਦਾ ਟਾਈਮ ਲਗਾ ਚੁੱਕਿਆ ਹਾਂ। ਡੇਢ ਸਾਲ ਤੋਂ ਮੈਂ ਇਸੇ ਚੀਜ਼ 'ਤੇ ਸਟੱਡੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਮਤਲਬ ਕਿ ਬੈਕ ਟੈਸਟ ਕਰ ਕਰਕੇ, ਕਿ ਕਦੇ ਕਿਸੇ ਚੀਜ਼ ਨੂੰ ਅਪਲਾਈ ਕਰਕੇ, ਕਦੇ ਕਿਸੇ ਨੂੰ, ਅਤੇ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਸਾਰੀ ਮਤਲਬ ਕਿ ਸਫਲਤਾ ਹਾਸਲ ਕੀਤੀ ਹੈ ਅਤੇ ਉਹ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਹੋਈ ਹੈ YouTube 'ਤੇ। ਤੁਸੀਂ ਚੈੱਕ ਕਰਿਓ, ਇਸ ਵੀਡੀਓ ਨੂੰ ਪੂਰਾ ਪਹਿਲਾਂ ਦੇਖਿਓ, ਉਸ ਤੋਂ ਬਾਅਦ ਜਾ ਕੇ ਉਹ ਵੀਡੀਓ ਜ਼ਰੂਰ ਦੇਖਿਓ, ਠੀਕ ਹੈ। ਅਤੇ ਆਪਾਂ ਟਾਈਮ ਕਰ ਸਕਦੇ ਹਾਂ, ਠੀਕ ਆ। ਪਰ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ ਆ ਤੁਸੀਂ ਜ਼ਿੰਦਗੀ ਦੇ ਵਿੱਚ, ਭਾਵੇਂ ਕੋਈ ਵੀ ਕੰਮ ਕਰਦੇ ਹੋ, ਠੀਕ ਹੈ, ਕਿ ਹਰ ਇੱਕ ਚੀਜ਼ ਹਰ ਵਾਰ ਨਹੀਂ ਹੁੰਦੀ, ਠੀਕ ਹੈ। ਹਰ ਇੱਕ ਚੀਜ਼ ਹਰ ਵਾਰ ਨਹੀਂ ਹੁੰਦੀ। ਹਾਂ, ਹਰ ਇੱਕ ਚੀਜ਼ ਜੇ ਆਪਾਂ ਦਸ ਵਾਰੀ ਕਰਦੇ ਹਾਂ ਤਾਂ ਸੱਤ ਅੱਠ ਵਾਰ ਹੁੰਦੀ ਹੈ, ਠੀਕ ਹੈ। ਇਹ ਸ਼ੇਅਰ ਮਾਰਕੀਟ ਦੇ ਵਿੱਚ ਵੀ ਇਹੋ ਚੀਜ਼ ਆ, ਇਹ ਪ੍ਰੋਬੇਬਿਲਿਟੀ ਆ, ਇੱਥੇ ਕੋਈ ਵੀ ਗਰੰਟੀ ਵਾਲੀ ਚੀਜ਼ ਹੈ ਨਹੀਂ, ਠੀਕ ਹੈ, ਅਤੇ ਨਾ ਹੀ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ, ਕਿਉਂਕਿ ਜਦੋਂ ਆਪਣੇ ਛੋਟੇ ਛੋਟੇ ਇਹਦੇ ਵਿੱਚ ਲੋਸ ਹੁੰਦੇ ਰਹਿਣਗੇ, ਠੀਕ ਹੈ, ਉਦੋਂ ਆਪਾਂ ਸਿੱਖਦੇ ਰਵਾਂਗੇ। ਜਿੱਦਣ ਲੋਸ ਹੋਣੋਂ ਹਟ ਗਏ, ਉਦਣ ਸਿੱਖਣੋਂ ਹਟ ਜਾਣਾ, ਠੀਕ ਹੈ। ਕਿਉਂਕਿ ਜ਼ਿੰਦਗੀ ਦੇ ਵਿੱਚ ਆਪਾਂ ਕੋਈ ਵੀ ਕੰਮ ਕਰਦੇ ਹਾਂ, ਪੂਰੀ ਜ਼ਿੰਦਗੀ ਬੰਦਾ ਕਦੇ ਵੀ ਪਰਫੈਕਟ ਨਹੀਂ ਹੁੰਦਾ। ਉਸੇ ਤਰ੍ਹਾਂ ਸ਼ੇਅਰ ਮਾਰਕੀਟ ਦੇ ਵਿੱਚ ਵੀ ਕੋਈ ਵੀ ਪਰਫੈਕਟ ਨਹੀਂ, ਹਰ ਇੱਕ ਬੰਦਾ ਅਨਪਰਫੈਕਟ ਆ ਅਤੇ ਅਨਪਰਫੈਕਟ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉੱਥੇ ਆਪਾਂ ਨੂੰ ਆਪਾਂ ਆਪਣੇ ਕੈਪੀਟਲ ਨੂੰ ਸੇਵ ਕਰਕੇ ਰੱਖ ਸਕਦੇ ਹਾਂ, ਕਿਉਂਕਿ ਆਪਾਂ ਕਦੇ ਵੀ ਇਹ ਨਹੀਂ ਸੋਚਾਂਗੇ ਕਿ ਇਸ ਮੂਵ ਦੀ ਗਰੰਟੀ ਹੈ ਅਤੇ ਮੈਂ ਪੂਰਾ ਪੈਸਾ ਲਗਾ ਦੇਵਾਂ, ਠੀਕ ਹੈ। ਅਤੇ ਇਸ ਕਰਕੇ ਚਾਹੇ ਆਪਾਂ ਮਾਰਕੀਟ ਨੂੰ ਟਾਈਮ ਕਰਨਾ, ਚਾਹੇ ਵੈਸੇ ਟਰੇਡ ਕਰਨੀ ਆ, ਹਰ ਇੱਕ ਵਾਰੀ ਇਹ ਮਾਇੰਡ ਦੇ ਵਿੱਚ ਜ਼ਰੂਰ ਰੱਖਣਾ ਹੈ ਕਿ ਇਹ ਪ੍ਰੋਬੇਬਿਲਿਟੀ ਆ, ਇਹ ਚੀਜ਼ ਹੋ ਸਕਦੀ ਆ, ਹੋਵੇਗੀ, ਇਹ ਗਰੰਟੀ ਨਹੀਂ, ਠੀਕ ਹੈ। ਅਤੇ ਆਪਾਂ ਮਾਰਕੀਟ ਨੂੰ ਟਾਈਮ ਕਰ ਸਕਦੇ ਹਾਂ, ਠੀਕ ਹੈ। ਇਹ ਮੈਂ ਅਚੀਵ ਕੀਤਾ ਆ। ਬੈਂਕ ਨਿਫਟੀ ਦੇ ਬਾਰੇ ਵੀ ਤੁਹਾਨੂੰ ਵੀਡੀਓ ਦੱਸੀ ਆ, ਨਿਫਟੀ ਦੇ ਬਾਰੇ ਵੀ ਦੱਸੀ ਆ। ਅਤੇ ਦੂਜੀ ਗੱਲ, ਇੱਕ ਚੀਜ਼ ਇਹ ਹਮੇਸ਼ਾ ਯਾਦ ਰੱਖਿਓ ਕਿ ਆਪਣੀ ਜਿਹੜੀ ਇੰਡੈਕਸ ਅਸਲੀ ਮਾਰਕੀਟ ਆ, ਉਹ ਸਿਰਫ ਨਿਫਟੀ ਫਿਫਟੀ ਆ, ਠੀਕ ਆ। ਜਿਵੇਂ ਬੈਂਕ ਨਿਫਟੀ ਹੋ ਗਈ, ਇਹ ਇੱਕ ਸੈਕਟਰ ਆ, ਬੈਂਕ ਨਿਫਟੀ ਵਾਂਗੂ I T sector, ਇਸ ਤਰ੍ਹਾਂ ਬਹੁਤ ਸਾਰੇ ਸੈਕਟਰ ਹੁੰਦੇ ਆ, ਠੀਕ ਆ। ਮਾਰਕੀਟ ਨਿਫਟੀ ਆ, ਕਿਉਂਕਿ ਨਿਫਟੀ ਦੇ ਵਿੱਚ ਕੀ ਆ, ਟੋਪ ਫਿਫਟੀ ਕੰਪਨੀਆਂ, ਠੀਕ ਹੈ। ਅੱਡੋ ਅੱਡੀ ਸੈਕਟਰ ਨੂੰ ਲਾ ਕੇ ਇੱਕ ਇੰਡੈਕਸ ਬਣਿਆ ਅਤੇ ਉਹੀ ਆਪਣਾ ਇੰਡੈਕਸ ਆ। ਜਿਸ ਤਰ੍ਹਾਂ ਬਾਕੀ ਕੰਟਰੀਆਂ ਦੇ ਵਿੱਚ ਵੀ ਇੱਕ ਹੀ ਇੰਡੈਕਸ ਹੁੰਦਾ ਹੈ ਮੇਨ, ਉਹ ਮੇਨ ਇੰਡੈਕਸ ਉਹ ਆ, ਠੀਕ ਹੈ। ਜਾਂ ਤੁਸੀਂ ਉਹਦੇ ਨਾਲ ਸੈਂਸੈਕਸ ਨੂੰ ਲਗਾ ਸਕਦੇ ਜੋ, ਕਿਉਂਕਿ ਉਹਦੇ ਵਿੱਚ ਵੀ ਟੋਪ ਥਰਟੀ ਕੰਪਨੀਆਂ ਹੈ, ਪਰ ਸਭ ਤੋਂ ਵੱਡਾ ਆਪਣੇ ਅੱਜ ਦੇ ਟਾਈਮ ਦੇ ਵਿੱਚ ਨਿਫਟੀ ਇੰਡੈਕਸ ਹੈ, ਠੀਕ ਹੈ। ਅਤੇ ਨਿਫਟੀ ਦੇ ਵਿੱਚ ਜਿਹੜੀਆਂ ਚੀਜ਼ਾਂ ਕੰਮ ਕਰਦੀਆਂ, ਉਹ ਜ਼ਰੂਰੀ ਨਹੀਂ ਕਿ ਹਰ ਇੱਕ ਦੇ ਵਿੱਚ ਕੰਮ ਕਰਨਗੀਆਂ, ਠੀਕ ਹੈ। ਇਹਨਾਂ ਦੋਵਾਂ ਵਾਸਤੇ ਆਪਾਂ ਕੰਮ ਕੀਤਾ ਹੋਇਆ ਹੈ ਟਾਈਮ ਦੇ ਨਾਲ, ਕਿਸ ਤਰ੍ਹਾਂ ਆਪਾਂ ਟਾਈਮ ਦੇ ਵਿੱਚ ਟ੍ਰੇਡ ਕਰ ਸਕਦੇ ਹਾਂ, ਠੀਕ ਹੈ। ਅਤੇ ਦੂਜੀ ਗੱਲ ਇਹ ਹੈ ਕਿ ਇਹ ਹੁਣ ਅੱਗੇ ਮੈਂ ਇਹਦੇ ਵਿੱਚ ਇੱਕ ਸਟੈਪ ਹੋਰ ਜਾ ਰਿਹਾ, ਠੀਕ ਹੈ, ਜਿਹੜਾ ਕਿ ਮੈਂ ਸਟਾਕ ਦੇ ਵਿੱਚ ਤਿਆਰ ਕਰ ਰਿਹਾ ਟਾਈਮ ਕਰਨਾ ਕਿ ਕਿਸ ਦਿਨ ਸਟਾਕ ਦੇ ਵਿੱਚ ਮੂਵ ਆਵੇਗਾ ਤੇਜ਼ੀ ਨਾਲ, ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਠੀਕ ਹੈ। ਦੋ ਸਟਾਕ ਦੇ ਵਿੱਚ ਮੇਰਾ ਕੰਮ ਚੱਲ ਰਿਹਾ ਇਹਦੇ ਵਾਸਤੇ। ਅਜੇ ਮੈਂ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਨਹੀਂ ਦੱਸਾਂਗਾ, ਅੱਗੇ ਵੀਡੀਓ ਆਉਣਗੀਆਂ ਉਹਦੇ ਬਾਰੇ, ਅਤੇ ਜਿੰਨਾ ਚਿਰ ਮਤਲਬ ਕਿ ਆਪਾਂ ਉਹਦੇ ਵਿੱਚ ਸਕਸੈਸਫੁਲ ਨਹੀਂ ਹੁੰਦੇ, ਉਹਨਾਂ ਚਿਰ ਤੁਹਾਨੂੰ ਜਾਣਕਾਰੀ ਮੈਂ ਨਹੀਂ ਦੇਵਾਂਗਾ, ਠੀਕ ਹੈ, ਕਿ ਉਹਦੇ ਵਿੱਚ ਆਪਾਂ ਕਿਸ ਤਰ੍ਹਾਂ ਮੂਵ ਫੜ ਸਕਦੇ ਹਾਂ, ਕਦੋਂ ਆਪਾਂ ਬਾਏ ਕਰਕੇ ਜਾਂ ਸੈੱਲ ਕਰਕੇ ਵਧੀਆ ਪ੍ਰੋਫਿਟ ਕਰ ਸਕਦੇ ਹਾਂ।
ਹੁਣ ਦੇਖੋ, ਇਸ ਤਰ੍ਹਾਂ ਆਪਾਂ ਮਾਰਕੀਟ ਨੂੰ ਟਾਈਮ ਕਰ ਸਕਦੇ ਹਾਂ, ਠੀਕ ਆ। ਇਹ ਕੋਈ ਮੁਸ਼ਕਿਲ ਵਾਲੀ ਗੱਲ ਨਹੀਂ ਕਿ ਜਿਸ ਤਰ੍ਹਾਂ ਮੈਂ ਸਟੈਪ ਦੱਸੇ ਉਸੇ ਤਰ੍ਹਾਂ ਤੁਸੀਂ ਫੋਲੋ ਕਰਕੇ ਕਰ ਸਕਦੇ ਹੋ। ਥੋੜ੍ਹੀ ਜਿਹੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੇਵਾਂਗਾ, ਠੀਕ ਆ। ਅਤੇ ਨਾਲ ਦੀ ਨਾਲ ਮਾਰਕੀਟ ਦੇ ਵਿੱਚ ਮੱਸਿਆ ਅਤੇ ਪੁੰਨਿਆ ਦੇ ਨਾਲ ਵੀ ਬਹੁਤ ਵੱਡਾ ਕਨੈਕਸ਼ਨ ਹੈ। ਜਦੋਂ ਮੱਸਿਆ ਅਤੇ ਪੁੰਨਿਆ ਹੁੰਦੀ ਹੈ, ਠੀਕ ਆ, ਉਸ ਤੋਂ ਬਾਅਦ ਇੱਕ ਬਹੁਤ ਵਧੀਆ ਆਪਾਂ ਨੂੰ ਮੂਵ ਦੇਖਣ ਨੂੰ ਮਿਲਦਾ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਣੀਆਂ, ਉਹਨਾਂ ਨੇ ਕਹਿਣਾ ਕਿ ਇਹ ਬੰਦਾ ਝੂਠ ਬੋਲ ਰਿਹਾ, ਪਰ ਮੈਂ ਇਹ ਚੀਜ਼ਾਂ ਸਾਬਤ ਕਰਕੇ ਤੁਹਾਨੂੰ ਦਿਖਾਵਾਂਗਾ, ਠੀਕ ਹੈ। ਸਾਬਤ ਕਰਕੇ, ਆਪਾਂ ਹਵਾ 'ਚ ਗੱਲ ਨਹੀਂ ਕਰਦੇ। ਅਤੇ ਹੁਣ ਤੁਸੀਂ ਮੋਬਾਇਲ ਦੀ ਸਕਰੀਨ ਦੇਖ ਪਾ ਰਹੇ ਹੋ ਇੱਥੇ ਇੱਕ ਸਾਈਡ 'ਤੇ, ਠੀਕ ਹੈ। ਮੈਂ ਓਪਨ ਕੀਤਾ ਹੋਇਆ ਹੈ ਨਿਫਟੀ ਫਿਫਟੀ ਦਾ ਚਾਰਟ, ਅਤੇ ਇਹਦੇ ਵਿੱਚ ਤੁਸੀਂ ਉੱਤੇ ਮੈਂ ਇੱਥੇ ਇੱਕ ਗੋਲ ਸਰਕਲ ਲਗਾਇਆ ਜਿੱਥੇ ਲਿਖਿਆ ਹੈ ਮੂਨ ਫੇਸਸ, ਠੀਕ ਹੈ। ਹੁਣ ਕਦੇ ਕਿਸੇ ਨੇ ਸੋਚਿਆ ਕਿ ਇਹ ਜਿਹੜੇ ਇੰਡੀਕੇਟਰ ਕਿਉਂ ਬਣੇ, ਇੰਡੀਕੇਟਰ ਮ ਕਿਉਂ ਬਣੇ? ਇਹ ਕਦ ਕਿਸੇ ਬੰਦੇ ਨੇ ਹੀ ਬਣਾਏ ਆ, ਠੀਕ ਹੈ। ਕੋਈ ਨਾ ਕੋਈ ਮਤਲਬ ਕਿ ਇਹਨਾਂ ਦਾ ਕੰਮ ਹੈ ਤਾਂ ਹੀ ਬਣੇ ਆ। ਜ਼ਰੂਰੀ ਤਾਂ ਨਹੀਂ ਕਿ ਮਤਲਬ ਕਿ ਕਿਸੇ ਨੇ ਉਸੇ ਤਰ੍ਹਾਂ ਬਣਾ ਕੇ ਰੱਖਦੇ। ਇਹ ਚੀਜ਼ ਕੰਮ ਕਰਦੀ ਹੈ ਤਾਂ ਹੀ ਬਣੇ ਆ ਨਾ, ਪਰ ਕਿਸੇ ਨੇ ਇਸ 'ਤੇ ਕੰਮ ਨਹੀਂ ਕੀਤਾ, ਇਸ ਕਰਕੇ ਉਸਨੂੰ ਪਤਾ ਨਹੀਂ ਕਿ ਇਹ ਕਿਵੇਂ ਕੰਮ ਕਰਦੇ ਆ, ਠੀਕ ਹੈ। ਹੁਣ ਦੇਖੋ, ਇਹ ਮੂਨ ਫੇਸਸ ਦਾ ਮਤਲਬ ਕੀ ਆ? ਮੂਨ ਫੇਸਸ ਦਾ ਮਤਲਬ ਉੱਤੇ ਤੁਹਾਨੂੰ ਇੱਕ ਬਲੂ ਕਲਰ ਦਾ, ਠੀਕ ਹੈ, ਇੱਥੇ ਤੁਸੀਂ ਕੱਲ ਹੁਣ ਕਈ ਲੋਕ ਕਹਿਣਗੇ ਕਿ ਬਲੂ ਕਲਰ ਦਾ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਠੀਕ ਹੈ, ਗੋਲ ਸਰਕਲ ਉਸ 'ਤੇ ਮੈਂ ਮਤਲਬ ਕਿ ਮਾਰਕ ਕਰਕੇ ਤੁਹਾਨੂੰ ਦਿਖਾਉਣਾ, ਤੁਸੀਂ ਦੇਖੋ। ਉਸ ਤੋਂ ਜਿਹੜਾ ਥੱਲੇ ਵਾਲੇ ਪਾਸੇ ਜਿੱਥੇ ਹੁਣ ਮੈਂ ਮਾਰਕ ਕੀਤਾ, ਠੀਕ ਹੈ, ਉੱਥੇ ਰੈੱਡ ਕਲਰ ਦਾ ਗੋਲ ਸਰਕਲ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਹੈ। ਜਿਹੜਾ ਉੱਤੇ ਵਾਲਾ ਬਲੂ ਕਲਰ ਦਾ ਆ, ਉਹ ਆ ਮੱਸਿਆ ਵਾਲੇ ਦਿਨ ਇਹਦੇ ਵਿੱਚ ਮਤਲਬ ਕਿ ਉਹ ਬਣਦਾ ਆ ਮਾਰਕੀਟ ਦੇ ਵਿੱਚ, ਠੀਕ ਹੈ। ਜਿਹੜਾ ਥੱਲੇ ਵਾਲਾ ਰੈੱਡ ਕਲਰ ਦਾ ਉਹ ਬਣਦਾ ਹੈ ਪੁੰਨਿਆ ਵਾਲੇ ਦਿਨ, ਠੀਕ ਹੈ। ਇਹ ਮਤਲਬ ਕਿ ਜਿਹੜਾ ਇਹਦੇ ਵਿੱਚ ਮੱਸਿਆ ਪੁੰਨਿਆ ਹੁੰਦੀ ਮਾਰਕੀਟ ਦੇ ਵਿੱਚ, ਜਿਹੜੀ ਆਪਣੀ ਨੋਰਮਲ ਮੱਸਿਆ ਪੁੰਨਿਆ ਹੁੰਦੀ ਉਸੇ ਹਿਸਾਬ ਨਾਲ ਇਹ ਚੱਲਦੀ ਹੈ, ਠੀਕ ਹੈ। ਇੱਕ ਦੋ ਦਿਨ ਇਹਦੇ ਵਿੱਚ ਅੱਗੇ ਪਿੱਛੇ ਅੱਗੇ ਹੋ ਜਾਂਦੀ ਕਈ ਵਾਰੀ, ਕਿਉਂਕਿ ਇਹਦੇ ਵਿੱਚ ਮਾਰਕੀਟ ਦੇ ਵਿੱਚ ਕੀ ਹੈ ਕਿ ਕਿਸੇ ਦਿਨ ਜਿਸ ਦਿਨ ਉਹ ਮੱਸਿਆ ਜਾਂ ਪੁੰਨਿਆ ਹੁੰਦੀ ਹੈ ਉਸ ਦਿਨ ਮਾਰਕੀਟ ਬੰਦ ਹੁੰਦੀ ਹੈ, ਅਤੇ ਇਸ ਕਰਕੇ ਇਹ ਨੈਕਸਟ ਡੇ ਸ਼ਿਫਟ ਹੋ ਜਾਂਦੀ ਹੈ, ਠੀਕ ਹੈ। ਅਤੇ ਇਹਦੇ ਵਿੱਚ ਮਤਲਬ ਕਿ ਜਦੋਂ ਤੁਸੀਂ ਇਹ ਇੰਡੀਕੇਟਰ ਲਗਾ ਕੇ ਰੱਖੋਗੇ, ਇੱਥੇ ਆਪਣੇ ਆਪ ਇਹ ਆ ਜਾਵੇਗੀ ਜਿਸ ਦਿਨ ਹੋਈ, ਠੀਕ ਹੈ। ਅਤੇ ਇਹਦਾ ਰਿਲੇਸ਼ਨਸ਼ਿਪ ਕੀ ਆ ਇਸ ਜਦੋਂ ਮਤਲਬ ਕਿ ਜੋ ਟਰੈਂਡ ਆਲਰੇਡੀ ਚੱਲ ਰਿਹਾ, ਠੀਕ ਹੈ। ਇੱਥੋਂ ਤੱਕ ਕਿ ਇਹਦੇ ਨਾਲ ਮੈਂ ਇਹਨਾਂ ਚੀਜ਼ਾਂ ਨਾਲ ਤੁਹਾਨੂੰ ਇੱਕ ਵੀਡੀਓ ਬਣਾ ਕੇ ਦਿੱਤੀ ਸੀ, ਤੁਸੀਂ ਜਾ ਕੇ ਵੀਡੀਓ ਜ਼ਰੂਰ ਦੇਖਿਓ, ਠੀਕ ਹੈ। ਮਤਲਬ ਕਿ ਮੇਰੇ ਹਿਸਾਬ ਨਾਲ ਸਤੰਬਰ ਮਹੀਨੇ ਦੀ, ਸਤੰਬਰ ਮਹੀਨੇ ਦਾ ਐਨਾਲਿਸਿਸ ਦੇ ਉੱਤੇ ਲਿਖਿਆ ਸੀ ਮੈਂ ਕਰੈਕਸ਼ਨ ਟਾਈਮ। ਹੁਣ ਤੁਸੀਂ ਪਹਿਲਾਂ ਨਿਫਟੀ ਦਾ ਚਾਰਟ ਦੇਖਣਾ ਹੈ ਅਤੇ ਦੇਖਣਾ ਹੈ ਕਿ ਸਤੰਬਰ ਮਹੀਨੇ ਤੋਂ ਪਹਿਲਾਂ ਮਾਰਕੀਟ ਕਿੱਥੇ ਸੀ, ਠੀਕ ਹੈ। ਮੈਂ ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਕਿੱਥੋਂ ਤੱਕ ਕਰੈਕਸ਼ਨ ਆ ਸਕਦਾ, ਸਾਢੇ ਤਿੰਨ ਸੌ ਤੱਕ ਸ਼ਾਇਦ, ਤੇਈ ਹਜ਼ਾਰ ਸਾਢੇ ਤਿੰਨ ਸੌ ਤੱਕ, ਅਤੇ ਉਸ ਤੋਂ ਬਾਅਦ ਬਾਈ ਹਜ਼ਾਰ ਸੱਤ ਸੌ ਚੁਰਾਨਵੇਂ ਤੱਕ ਟਾਰਗੇਟ ਦਿੱਤੇ ਸੀ। ਤਿੰਨ ਸੌ ਦੋ ਤੇਈ ਹਜ਼ਾਰ ਦੋ ਸੌ ਸੱਠ 'ਤੇ ਸ਼ਾਇਦ ਹੁਣ ਆ ਜਿਹੜਾ ਲੇਟੈਸਟ ਲੋ ਬਣਿਆ, ਠੀਕ ਹੈ। ਇੰਨਾ ਕਰੈਕਸ਼ਨ ਆਲਰੇਡੀ ਆ ਚੁੱਕਿਆ ਅਤੇ ਉਦੋਂ ਮਾਰਕੀਟ ਟੌਪ 'ਤੇ ਚੱਲ ਰਹੀ ਸੀ, ਸਾਰੇ ਲੋਕ ਗੱਲ ਕਰ ਰਹੇ ਸੀ ਕਿ ਮਾਰਕੀਟ ਅਜੇ ਹੋਰ ਉੱਤੇ ਜਾਵੇਗੀ। ਮੈਂ ਤੁਹਾਨੂੰ ਦੱਸਿਆ ਸੀ ਕਿ ਕਰੈਕਸ਼ਨ ਦਾ ਟਾਈਮ ਆ ਰਿਹਾ ਹੈ। ਉਹ ਕਾਹਦੇ ਨਾਲ ਮੈਂ ਕੀਤਾ ਸੀ? ਇਹਨਾਂ ਚੀਜ਼ਾਂ ਨਾਲ। ਪਹਿਲੀ ਗੱਲ ਮੈਂ ਸਭ ਤੋਂ ਉੱਤੇ ਮੰਨਦਾ ਹਾਂ ਪ੍ਰਾਈਸ ਨੂੰ, ਠੀਕ ਹੈ। ਪ੍ਰਾਈਸ ਦੇ ਨਾਲ ਜੇ ਆਪਾਂ ਨੂੰ ਟਾਈਮ ਦਾ ਇੰਡੀਕੇਟ ਕਰ ਰਿਹਾ ਤੇ ਉਹ ਕੀ ਹੋ ਗਿਆ? ਡਬਲ ਕਨਫਰਮੇਸ਼ਨ ਹੋ ਗਈ, ਠੀਕ ਹੈ। ਦੋ ਚੀਜ਼ਾਂ ਦਾ ਮੇਲ ਹੋ ਗਿਆ ਨਾਲ। ਤਾਂ ਇੱਕ ਟਾਈਮ 'ਤੇ ਦੱਸੋ ਕਿ ਪ੍ਰਾਈਸ ਵੀ ਆਪਾਂ ਨੂੰ ਕਹਿ ਰਿਹਾ ਕਿ ਮਾਰਕੀਟ ਇਸ ਪਾਸੇ ਜਾ ਸਕਦੀ ਹੈ ਅਤੇ ਉਸ ਤੋਂ ਬਾਅਦ ਆ ਟਾਈਮ ਵੀ ਆਪਾਂ ਨੂੰ ਕਹਿ ਰਿਹਾ ਅਤੇ ਉੱਥੇ ਆਪਾਂ ਥੋੜ੍ਹਾ ਜਿਹਾ ਡਿਸੀਜਨ ਲੈਣ ਦੇ ਵਿੱਚ ਆਸਾਨੀ ਹੁੰਦੀ ਹੈ ਅਤੇ ਆਪਾਂ ਥੋੜ੍ਹਾ ਜਿਹਾ ਫੇਅਰਲੈਸ ਹੋ ਕੇ ਡਿਸੀਜਨ ਲੈ ਸਕਦੇ ਹਾਂ, ਠੀਕ ਹੈ। ਅਤੇ ਉਹਦੇ ਵਿੱਚ ਜਿਹੜਾ ਜਿਹੜਾ ਦੱਸਿਆ ਸੀ ਮੈਂ, ਇਸ ਤਰ੍ਹਾਂ ਹੀ ਹੋਇਆ, ਠੀਕ ਹੈ। ਉਸ ਤੋਂ ਬਾਅਦ ਹੈਡ ਐਂਡ ਸ਼ੋਲਡਰ ਬਾਰੇ ਬਣਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੱਤਾ ਸੀ, ਉਹ ਬਣਿਆ ਅਤੇ ਉਸਨੇ ਆਪਦਾ ਟਾਰਗੇਟ ਵੀ ਅਚੀਵ ਕੀਤਾ, ਠੀਕ ਹੈ। ਇਹ ਸਾਰੀਆਂ ਜਾਣਕਾਰੀਆਂ ਆਪਾਂ ਦਿੱਤੀਆਂ ਹੋਈਆਂ। ਹੁਣ ਜਿਹੜੇ ਲੋਕ ਮਤਲਬ ਕਿ ਸਿਰਫ ਮਿਹਨਤ ਨਹੀਂ ਕਰਨਾ ਚਾਹੁੰਦੇ ਵੀਡੀਓ ਦੇਖਣ ਦੇ ਵਿੱਚ, ਉਹਨਾਂ ਵਾਸਤੇ ਮੈਂ ਕੁਝ ਨਹੀਂ ਕਰ ਸਕਦਾ, ਠੀਕ ਹੈ। ਅਤੇ ਇੱਥੇ ਹੁਣ ਦੇਖੋ, ਜਿਸ ਤਰ੍ਹਾਂ ਮੰਨ ਲਓ ਕਿ ਆਪਣੀ ਹੁਣੇ ਲੰਘ ਕੇ ਗਈ ਆ ਪੁੰਨਿਆ, ਠੀਕ ਹੈ। ਕਿੰਨੀ ਤਰੀਕ ਨੂੰ ਸੀ ਇੱਥੇ ਆਪਾਂ ਦੇਖ ਲੈਂਦੇ ਹਾਂ ਇੱਕ ਵਾਰੀ। ਹਾਂ, ਇਹ ਸੀ ਅਠਾਰਾਂ ਤਰੀਕ ਨੂੰ, ਠੀਕ ਹੈ। ਉਸ ਦਿਨ ਮਾਰਕੀਟ ਨੇ ਕੀ ਕੀਤਾ ਸੀ? ਪਿਛਲੇ ਦਿਨ ਦੇ ਲੋ ਦੇ ਥੱਲੇ ਕਲੋਜ਼ ਕੀਤਾ ਸੀ, ਠੀਕ ਆ। ਜੇ ਪਿਛਲੇ ਦਿਨ ਦੇ ਹਾਈ ਦੇ ਉੱਤੇ ਕਲੋਜ਼ ਕਰਦੀ ਤੇ ਨੈਕਸਟ ਇੱਕ ਦੋ ਦਿਨ ਅਪਸਾਈਡ ਦਾ ਇੱਕ ਵਧੀਆ ਮੂਵ ਆਪਾਂ ਨੂੰ ਦੇਖਣ ਨੂੰ ਮਿਲਣਾ ਸੀ, ਉਸ ਦਿਨ ਵੀ ਦੇਖਣ ਨੂੰ ਮਿਲ ਸਕਦਾ ਹੈ, ਠੀਕ ਹੈ। ਹੁਣ ਕਿਸ ਦਿਨ ਦੇਖਣ ਨੂੰ ਮਿਲੂਗਾ? ਹੁਣ ਦੇਖੋ, ਆਪਾਂ ਨੂੰ ਪਤਾ ਲੱਗ ਗਿਆ ਕਿ ਅੱਜ ਜਿਵੇਂ ਮੱਸਿਆ ਹੈ ਤੇ ਆਪਾਂ ਅਲਰਟ ਹੋ ਗਏ ਕਿ ਹੁਣ ਮੂਵ ਆ ਸਕਦਾ ਹੈ। ਉਸ ਤੋਂ ਬਾਅਦ ਆਪਾਂ ਆਪਣੀ ਨਿਗਾਹ ਰੱਖਣੀ ਹੈ ਅਤੇ ਮਾਰਕੀਟ ਦੇ ਵਿੱਚ ਹਮੇਸ਼ਾ ਬਾਜ ਦੀ ਨਿਗਾਹ ਹੋਣੀ ਚਾਹੀਦੀ, ਬਾਜ ਵਰਗੀ ਨਿਗਾਹ ਹੋਣੀ ਚਾਹੀਦੀ, ਫਿਰ ਸਕਸੈਸਫੁਲ ਹੋਇਆ ਜਾਂਦਾ ਹੈ, ਠੀਕ ਹੈ। ਅਤੇ ਹੁਣ ਉਸ ਤੋਂ ਬਾਅਦ ਨੈਕਸਟ ਡੇ ਮਾਰਕੀਟ ਨੇ ਇੱਕ ਤਕੜੀ ਅਪਸਾਈਡ ਦੀ ਰੈਲੀ ਦਿੱਤੀ ਸੀ ਪਹਿਲੇ ਟਾਈਮ ਦੇ ਵਿੱਚ ਅਤੇ ਮੈਂ ਤੁਹਾਨੂੰ ਉੱਥੇ ਸੈੱਲ ਕਰਾਇਆ ਸੀ। ਲਾਸਟ 'ਤੇ ਜਾ ਕੇ ਚੈੱਕ ਕਰ ਲਿਓ ਹੁਣ, ਠੀਕ ਹੈ। ਮੈਂ ਇੱਥੇ ਝੂਠ ਨਹੀਂ ਬੋਲ ਰਿਹਾ, ਤੁਸੀਂ ਟੈਲੀਗ੍ਰਾਮ 'ਤੇ ਜਾ ਕੇ ਦੇਖ ਲਿਓ। ਮੈਂ ਤੁਹਾਨੂੰ ਸੈੱਲ ਕਰਾਇਆ ਸੀ, ਉੱਤੇ ਇੱਕ ਕੈਂਡਲਸਟਿਕ ਪੈਟਰਨ ਬਣਿਆ ਸੀ ਅਤੇ ਜਿੱਥੋਂ ਆਪਾਂ ਲਗਭਗ ਸੱਤ ਸੌ ਤੇ ਅੱਸੀ, ਤੇਈ ਹਜ਼ਾਰ ਸੱਤ ਸੌ ਅੱਸੀ ਤੋਂ ਸੈੱਲ ਕੀਤਾ ਸੀ ਅਤੇ ਨੈਕਸਟ ਡੇ ਪ੍ਰੋਫਿਟ ਬੁੱਕ ਕਿੱਥੇ ਕੀਤਾ ਸੀ? ਤੇਈ ਹਜ਼ਾਰ ਤੇ ਦੋ ਸੌ ਸੱਠ 'ਤੇ। ਮਤਲਬ ਕਿ ਆਪਾਂ ਪੰਜ ਸੌ ਪੁਆਇੰਟ ਦਾ ਮੂਵ ਡਾਊਨ ਸਾਈਡ ਦਾ ਫੜਿਆ ਸੀ ਇਸ ਇੰਡੀਕੇਟਰ ਨਾਲ, ਠੀਕ ਹੈ। ਮੈਨੂੰ ਪਤਾ ਸੀ ਕਿ ਨੈਕਸਟ ਡੇ ਟ੍ਰੈਂਡ ਪਿਛਲੇ ਦਿਨ, ਮਤਲਬ ਕਿ ਪੁੰਨਿਆ ਵਾਲੇ ਦਿਨ ਮਾਰਕੀਟ ਨੇ ਪਿਛਲੇ ਦਿਨ ਮਤਲਬ ਕਿ ਆਪਣਾ ਟ੍ਰੈਂਡ ਡਾਊਨ ਕਨਫਰਮ ਕੀਤਾ ਅਤੇ ਇਸ ਕਰਕੇ ਵੱਡਾ ਮੂਵ ਡਾਊਨ ਸਾਈਡ ਦਾ ਹੀ ਆਵੇਗਾ, ਠੀਕ ਹੈ। ਕਨਫਰਮ ਹੋ ਗਿਆ ਸੀ। ਹੁਣ ਦੇਖੋ, ਗਰੰਟੀ ਨਹੀਂ, ਉੱਥੇ ਮੈਂ ਸਟਾਪ ਲਾਸ ਵੀ ਤੁਹਾਨੂੰ ਦੱਸਿਆ ਸੀ। ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਗਰੰਟੀ ਕੋਈ ਨਹੀਂ ਹੁੰਦੀ, ਪਰ ਮੈਂ ਇਸ ਚੀਜ਼ ਨੂੰ ਲਗਭਗ ਲਗਭਗ ਵੀਹ ਪੱਚੀ ਵਾਰੀ ਟੈਸਟ ਕਰ ਚੁੱਕਿਆ, ਠੀਕ ਆ, ਪਿਛਲੇ ਮਤਲਬ ਕਿ ਕੁਛ ਮਹੀਨੇ ਤੋਂ। ਮਤਲਬ ਵੈਸੇ ਮੈਂ ਕੰਮ ਡੇਢ ਸਾਲ ਦਾ ਕਰ ਰਿਹਾ ਇਸ 'ਤੇ, ਪਰ ਮਤਲਬ ਕਿ ਇਸ ਨੂੰ ਮੈਂ ਇਸ 'ਤੇ ਟਰੇਡ ਕਰ ਚੁੱਕਿਆ ਇੰਨੀ ਵਾਰ, ਠੀਕ ਹੈ। ਅਤੇ ਇਹਦੇ ਵਿੱਚੋਂ ਮੇਰੇ ਇੱਕ ਦੋ ਵਾਰੀ ਐਸ ਐਲ ਵੀ ਹਿੱਟ ਹੋਇਆ। ਮੈਂ ਇਹ ਨਹੀਂ ਕਹਾਂਗਾ ਕਿ ਐਸ ਐਲ ਨਹੀਂ ਹਿੱਟ ਹੋਏ, ਠੀਕ ਹੈ। ਪਰ ਵੱਡੇ ਮੂਵ ਦੇ ਵਿੱਚ ਕਈ ਵਾਰੀ ਜੇ ਐਸ ਐਲ ਹਿੱਟ ਹੋ ਵੀ ਜਾਂਦੇ। ਹੁਣ ਦੇਖੋ, ਉਹਦੇ ਵਿੱਚ ਜਿਹੜਾ ਆਪਾਂ ਨੂੰ ਮੂਵ ਮਿਲਿਆ ਸੀ ਅੱਸੀ ਰੁਪਏ ਦਾ ਜਿਹੜਾ ਆਪਸ਼ਨ ਸੀ, ਉਹ ਸਾਢੇ ਚਾਰ ਸੌ ਤੱਕ ਚਲਾ ਗਿਆ ਸੀ। ਹੁਣ ਮੰਨ ਲਓ ਕਿ ਮੇਰਾ ਨੈਕਸਟ ਟਾਈਮ ਦੋ ਵਾਰੀ ਵੀ ਐਸ ਐਲ ਹੋ ਜੂ ਤਾਂ ਵੀ ਮੇਰੇ ਕੋਲ ਉਹ ਪ੍ਰੋਫਿਟ ਤਾਂ ਹੈਗਾ ਹੀ ਆ। ਅਤੇ ਇਸ ਤਰ੍ਹਾਂ ਇਹ ਕੰਮ ਕਰਦਾ, ਠੀਕ ਹੈ। ਹੁਣ ਦੇਖੋ, ਜਿਸ ਤਰ੍ਹਾਂ ਕੱਲ੍ਹ ਦਾ ਟ੍ਰੈਂਡ ਅਪ ਹੋਇਆ ਹੈ, ਠੀਕ ਹੈ। ਹੁਣ ਨੈਕਸਟ ਜਿਹੜਾ ਮੂਨ ਫੇਸ ਆ ਰਿਹਾ ਉਹ ਆ ਰਿਹਾ ਮੇਰੇ ਹਿਸਾਬ ਨਾਲ ਆਪਣੀ ਜਿਹੜੀ ਆ ਰਹੀ ਹੈ, ਹੁਣ ਆਵੇਗੀ ਮੱਸਿਆ, ਹਾਂ, ਇੱਕ ਤਰੀਕ ਨੂੰ ਹੋਵੇਗੀ ਜਾਂ ਫਿਰ ਤੀਹ ਨੂੰ ਹੋਵੇਗੀ, ਠੀਕ ਹੈ, ਇਹਦੇ ਆਸ-ਪਾਸ ਹੋਵੇਗੀ। ਉਸ ਦਿਨ ਆਪਾਂ ਤੁਸੀਂ ਦੇਖਿਓ ਕਿ ਜਿਹੜਾ ਟ੍ਰੈਂਡ ਹੋਵੇਗਾ ਨਾ ਨੈਕਸਟ ਇੱਕ ਤੋਂ ਦਿਨ ਦੋ ਦਿਨਾਂ ਦੇ ਵਿੱਚ, ਉਹਦੇ ਵਿੱਚ ਉਸ ਸਾਈਡ ਨੂੰ ਤੁਹਾਨੂੰ ਵੱਡਾ ਮੂਵ ਦੇਖਣ ਨੂੰ ਮਿਲ ਜਾਵੇਗਾ, ਠੀਕ ਹੈ। ਆਪਾਂ ਵੀ ਤੁਹਾਨੂੰ ਦੱਸਾਂਗੇ ਵੈਸੇ ਉੱਥੇ। ਅਤੇ ਇਸ ਤਰ੍ਹਾਂ ਇਹ ਕੰਮ ਕਰਦਾ ਹੈ, ਠੀਕ ਹੈ। ਅਤੇ ਇਹ ਇੰਡੀਕੇਸ਼ਨ ਵੀ ਦਿੰਦਾ ਆ ਕਿ ਇਹ ਹੁਣ ਟ੍ਰੈਂਡ ਡਾਊਨ ਹੋ ਸਕਦਾ ਹੈ, ਹੁਣ ਟ੍ਰੈਂਡ ਅਪ ਹੋ ਸਕਦਾ ਹੈ। ਹੁਣ ਦੇਖੋ, ਜੇ ਇਸੇ ਦਿਨ ਜਿਸ ਦਿਨ ਪੁੰਨਿਆ ਸੀ ਟ੍ਰੈਂਡ ਅਪ ਹੋ ਜਾਂਦਾ ਤਾਂ ਇੱਕ ਵੱ ਮਤਲਬ ਕਿ ਆਪਾਂ ਮੰਨ ਸਕਦੇ ਸੀ ਕਿ ਵੱਡੇ ਟਾਈਮ, ਮਤਲਬ ਜ਼ਿਆਦਾ ਟਾਈਮ ਵਾਸਤੇ ਵੀ ਟ੍ਰੈਂਡ ਅਪ ਹੋ ਗਿਆ ਹੈ, ਠੀਕ ਹੈ। ਇਹ ਇਹਦੇ ਵਿੱਚ ਟ੍ਰੈਂਡ ਨੂੰ ਕਿਵੇਂ ਫੜਨਾ, ਉਹ ਜਾਣਕਾਰੀ ਤੁਸੀਂ ਉਸ ਵੀਡੀਓ 'ਚ ਦੇਖ ਲਿਓ, ਠੀਕ ਹੈ। ਇੱਥੇ ਮੈਂ ਗੱਲ ਨਹੀਂ ਕਰਾਂਗਾ। ਉਸ ਤੋਂ ਇਲਾਵਾ ਤੁਸੀਂ ਲਾਈਨਾਂ ਦੇਖ ਰਹੇ ਹੋਵੋਗੇ, ਠੀਕ ਹੈ। ਲਾਈਨਾਂ ਦੇਖ ਰਹੇ ਹੋ ਜਿਹੜੀਆਂ ਆਪਾਂ ਲਗਾਈਆਂ ਹੋਈਆਂ, ਠੀਕ ਹੈ।
ਇੱਥੇ ਤੁਹਾਡੀ ਸਕਰੀਨ ਤੇ ਆ ਰਹੀਆਂ ਹੋਣਗੀਆਂ, ਠੀਕ ਹੈ। ਇਹ ਲਾਈਨਾਂ ਹੈਗੀਆਂ ਆ, ਹਰ ਤਰਤਾਲੀ ਕੈਂਡਲ ਬਾਅਦ ਲਾਈਨ ਲੱਗੀ ਹੋਈ ਹੈ, ਠੀਕ ਹੈ। ਇਹਦਾ ਵੀ ਲਗਾਉਣ ਦਾ ਤਰੀਕਾ ਦੱਸਿਆ ਆ। ਤੇ ਇਹਦੇ ਵਿੱਚ ਆਪਾਂ ਜਿਹੜਾ ਉਹ ਮੂਵ ਫੜਿਆ ਸੀ, ਤੁਸੀਂ ਇੱਥੇ ਦੇਖ ਪਾ ਰਹੇ ਹੋ ਸਕਰੀਨ ਤੇ, ਜਿੱਥੇ ਮੈਂ ਮਾਰਕ ਕੀਤਾ ਆ, ਅੱਜ ਇਸ ਲਾਈਨ ਦੇ ਉੱਤੇ ਮੈਂ ਗੋਲ ਚੱਕਰ ਲਗਾਇਆ, ਠੀਕ ਹੈ। ਉਸ ਲਾਈਨ ਤੇ ਦੇਖੋ, ਇੱਥੋਂ ਜਿਉਂ ਹੀ ਪ੍ਰਾਈਸ ਦਾ ਸਪੋਰਟ ਟੁੱਟਿਆ ਥੱਲੇ ਨੂੰ, ਠੀਕ ਹੈ। ਮੈਂ ਜਿਸ ਤਰ੍ਹਾਂ ਦੱਸਿਆ ਕਿ ਪੋਜ਼ਿਟਿਵ ਟਾਈਮ ਦੇ ਵਿੱਚ ਜੇ ਨੈਗੇਟਿਵ ਪ੍ਰਾਈਸ ਐਕਸ਼ਨ ਬਣੂਗਾ ਤੇ ਡਾਊਨ ਸਾਈਡ ਨੂੰ ਵਧੀਆ ਮੂਵ ਆਊਗਾ, ਪੋਜ਼ਿਟਿਵ ਪ੍ਰਾਈਸ ਟਾਈਮ ਦੇ ਵਿੱਚ ਜੇ ਅਪ ਸਾਈਡ ਦਾ ਮੂਵ ਬਣੂਗਾ ਤੇ ਅਪ ਸਾਈਡ ਨੂੰ ਵਧੀਆ ਮੂਵ ਆਊਗਾ, ਠੀਕ ਹੈ। ਤੇ ਇੱਥੋਂ ਜਿਉਂ ਹੀ ਲੋ ਬ੍ਰੇਕ ਹੋਇਆ ਤੇ ਇੱਕ ਬਲਾਸਟ ਦੇਖਣ ਨੂੰ ਮਿਲਿਆ ਤੁਹਾਨੂੰ। ਉਸ ਦਿਨ ਸ਼ਾਇਦ ਮੰਗਲਵਾਰ ਸੀ, ਹੈ ਨਾ, ਤੇ ਬਹੁਤ ਤਕੜਾ ਮੂਵ ਇੱਥੋਂ ਆਪਾਂ ਫੜਿਆ ਸੀ। ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਪੋਜ਼ਿਟਿਵ ਟਾਈਮ ਆਇਆ, ਉਹਦੇ ਵਿੱਚ ਦੇਖੋ ਇੱਥੇ ਬਣਦਾ ਸੀ ਆਪਣਾ ਗਿਆਰਾਂ ਪੰਦਰਾਂ ਤੇ ਅਪ ਸਾਈਡ ਦਾ ਮੂਵ ਆਇਆ, ਠੀਕ ਹੈ। ਇਹਦੇ ਵਿੱਚ ਮੈਂ ਟ੍ਰੇਡ ਕੀਤੀ ਸੀ ਪਰ ਤੁਹਾਨੂੰ ਐਗਜ਼ਿਟ ਕਰਾ ਦਿੱਤਾ ਸੀ, ਠੀਕ ਹੈ। ਉਹਦੇ ਪਿੱਛੇ ਵੀ ਕੁਝ ਰੀਜਨ ਸੀ, ਉਹ ਕਿਸੇ ਫਿਰ ਵੀਡੀਓ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਉਸ ਦਿਨ ਮੈਨੂੰ ਨਹੀਂ ਲੱਗ ਰਿਹਾ ਸੀ ਕਿ ਹੋਰ ਮਾਰਕੀਟ ਉੱਤੇ ਜਾਵੇਗੀ, ਠੀਕ ਹੈ। ਮੈਂ ਹਮੇਸ਼ਾ ਤੁਹਾਨੂੰ ਇਹੀ ਕਹਿੰਦਾ ਕਿ ਮਾਰਕੀਟ ਦੇ ਵਿੱਚ ਪ੍ਰੋਬੇਬਿਲਿਟੀ ਹੈ। ਜਦੋਂ ਮੈਨੂੰ ਨਹੀਂ ਲੱਗ ਰਿਹਾ ਸੀ ਹੋਰ ਉੱਤੇ ਜਾਵੇਗੀ ਤੇ ਇਸ ਕਰਕੇ ਮੈਂ ਤੁਹਾਨੂੰ ਰਿਸਕ ਲੈਣ ਲਈ ਨਹੀਂ ਕਿਹਾ ਸੀ, ਠੀਕ ਹੈ। ਪਰ ਟਾਈਮ ਦੇ ਹਿਸਾਬ ਨਾਲ ਬਣਦਾ ਸੀ ਉੱਤੇ ਜਾਣਾ, ਇਸ ਕਰਕੇ ਉੱਤੇ ਚਲੀ ਗਈ, ਕਿਉਂਕਿ ਟ੍ਰੈਂਡ ਡਾਊਨ ਸੀ, ਇਸ ਕਰਕੇ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ ਸੀ ਤੇ ਤੁਹਾਨੂੰ ਰਿਸਕ ਨਹੀਂ ਦਿਵਾਉਣਾ ਚਾਹੁੰਦਾ ਸੀ। ਇਸ ਕਰਕੇ ਹਮੇਸ਼ਾ ਮੈਂ ਥੋੜ੍ਹਾ ਜਿਹਾ ਟ੍ਰੈਂਡ ਦੇ ਨਾਲ ਵੀ ਰਹਿੰਦਾ ਤੇ ਨਾਲ ਟਾਈਮ ਨੂੰ ਵੀ ਫੋਲੋ ਕਰਦਾ ਹਾਂ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਹੁਣ ਨੈਕਸਟ ਵੀ ਇਹਦੇ ਵਿੱਚ ਟਾਈਮ ਤੁਸੀਂ ਦੇਖ ਲਿਓ ਕਦੋਂ ਆ ਰਿਹਾ। ਹੁਣ ਦੇਖੋ ਟ੍ਰੈਂਡ ਅਪ ਹੈ ਜੇ, ਠੀਕ ਹੈ। ਹੁਣ ਸੋਮਵਾਰ ਨੂੰ ਵੀ ਮੇਰੇ ਹਿਸਾਬ ਨਾਲ ਪਿਛਲੇ ਦਿਨ ਦੇ ਲੋ ਥੱਲੇ ਕਲੋਜ਼ ਤਾਂ ਨਹੀਂ ਕਰ ਸਕਦੀ, ਟ੍ਰੈਂਡ ਅਪ ਹੋਵੇਗਾ। ਹੁਣ ਧਿਆਨ ਰੱਖਿਓ, ਨੈਕਸਟ ਟਾਈਮ ਆ ਰਿਹਾ ਹੈ ਛੱਬੀ ਨਵੰਬਰ ਨੌ ਪੰਤਾਲੀ ਤੇ, ਉੱਥੇ ਤੁਹਾਨੂੰ ਕੋਈ ਡਿਪ ਮਿਲਦੀ ਹੈ, ਪੰਦਰਾਂ ਮਿੰਟ ਦਾ ਪੋਜ਼ਿਟਿਵ ਕੈਂਡਲ ਮਿਲਦਾ ਤੇ ਤਾਂ ਸਟਾਪ ਲਾਸ ਲਗਾ ਕੇ ਅਪ ਸਾਈਡ ਨੂੰ ਇੱਕ ਮੂਵ ਫੜਨ ਦੀ ਕੋਸ਼ਿਸ਼ ਕਰਿਓ। ਚਾਹੇ ਤੁਸੀਂ ਮਤਲਬ ਕਿ ਟ੍ਰੇਡ ਨਾ ਕਰਿਓ, ਉੱਥੇ ਪ੍ਰੀਮੀਅਮ ਦੇ ਵਿੱਚ ਮਤਲਬ ਕਿ ਤੁਸੀਂ ਲਿਖ ਕੇ ਨਾ ਕਿ ਇੱਥੇ ਤੇ ਸਾਡੀ ਐਂਟਰੀ ਹੋ ਗਈ ਕਾਪੀ ਤੇ, ਤੇ ਸਟਾਪ ਲਾਸ ਲਗਾ ਕੇ ਦੇਖ ਲਿਓ ਕਿੰਨਾ ਵਧੀਆ ਮੂਵ ਆਉਂਦਾ ਹੈ, ਠੀਕ ਹੈ। ਹਰ ਵਾਰੀ ਨਹੀਂ ਆਵੇਗਾ ਤੇ ਪਰ ਤੁਸੀਂ ਜਦੋਂ ਦਸ ਵਾਰੀ ਇਸ ਨੂੰ ਬੈਕ ਟੈਸਟ ਕਰੋਗੇ ਨਾ, ਤੁਸੀਂ ਚੈੱਕ ਕਰਿਓ ਕਿ ਸਟਾਪ ਲਾਸ ਕਿੰਨੇ ਹੋਏ ਤੇ ਪ੍ਰੋਫਿਟ ਕਿੰਨਾ ਹੋਇਆ, ਠੀਕ ਹੈ। ਬਸ ਇਸ ਨੂੰ ਜਿਹੜਾ ਹੁਣ ਆਉਣਾ ਹੈ, ਇਸ ਨੂੰ ਚੈੱਕ ਜ਼ਰੂਰ ਕਰਨਾ ਹੈ। ਕਿਵੇਂ ਕਰਨਾ ਹੈ? ਤੁਸੀਂ ਕਾਪੀ ਤੇ ਕਰ ਲਿਓ, ਟ੍ਰੇਡ ਕਰਨ ਦੀ ਲੋੜ ਨਹੀਂ, ਤੁਹਾਨੂੰ ਪੈਸੇ ਲਾਉਣ ਦੀ ਵੀ ਨਹੀਂ ਲੋੜ, ਬਸ ਬੈਕ ਟੈਸਟ ਕਰਕੇ ਦੇਖ ਲਿਓ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਮਤਲਬ ਕਿ ਮਾਰਕੀਟ ਦੇ ਵਿੱਚ ਟਾਈਮ ਨੂੰ ਦੇ ਨਾਲ ਟ੍ਰੇਡ ਕਰ ਸਕਦੇ ਹਾਂ, ਕੋਈ ਵੀ ਮਤਲਬ ਕਿ ਨਾਮੁਮਕਿਨ ਗੱਲ ਨਹੀਂ ਗੀ। ਸਿਰਫ ਲੋੜ ਆ ਆਪਾਂ ਨੂੰ ਮਤਲਬ ਕਿ ਚੀਜ਼ਾਂ ਨੂੰ ਸਿੱਖਣ ਦੀ ਤੇ ਸੌਖੇ ਤਰੀਕੇ ਨਾਲ ਸਿੱਖਣ ਦੀ, ਠੀਕ ਹੈ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ।